ਸਿਵਲ ਹਸਪਤਾਲ ਫਗਵਾੜਾ ਵਿਖੇ ਠੇਕੇ ਤੇ ਕੰਮ ਕਰਨ ਵਾਲੇ ਮੁਲਾਜ਼ਮਾਂ ਨੇ ਪਿਛਲੇ 4 ਮਹੀਨੇ ਤੋਂ ਤਨਖਾਹ ਨਾ ਮਿਲਣ ਦੇ ਰੋਸ ਵਜੋਂ ਹਸਪਤਾਲ ਵਿਖੇ ਰੋਸ ਪ੍ਰਦਰਸ਼ਨ ਕਰਦਿਆਂ ਧਰਨਾ ਲਗਾਇਆ ਤੇ ਠੇਕੇਦਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਗੱਲਬਾਤ ਕਰਦਿਆਂ ਸੁਖਵਿੰਦਰ ਕੌਰ ਨੇ ਦੱਸਿਆ ਕਿ ਉਹ ਹਸਪਤਾਲ ਵਿਖੇ ਠੇਕੇ ਤੇ ਕੰਮ ਕਰਦੇ ਨੇ ਤੇ ਠੇਕੇਦਾਰ ਵੱਲੋਂ ਪਿਛਲੇ 4 ਮਹੀਨਿਆਂ ਤੋਂ ਤਨਖਾਹ ਨਹੀਂ ਦਿੱਤੀ ਗਈ, ਜਿਸ ਕਾਰਨ ਉਹਨਾਂ ਨੂੰ ਘਰ ਚਲਾਉਣ ਵਿੱਚ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਨ੍ਹਾਂ ਆਖਿਆ ਕਿ ਜਦੋਂ ਉਹ ਤਨਖਾਹ ਸੰਬੰਧੀ ਕੋਈ ਗੱਲਬਾਤ ਕਰਦੇ ਹਨ ਤਾਂ ਅੱਗਿਓਂ ਠੇਕੇਦਾਰ ਕੋਈ ਨਾ ਕੋਈ ਬਹਾਨਾ ਲਗਾ ਦਿੰਦਾ ਹੈ। ਉਨ੍ਹਾਂ ਕਿਹਾ ਕਿ ਜਦ ਤੱਕ ਉਹਨਾਂ ਨੂੰ ਤਨਖਾਹ ਨਹੀਂ ਮਿਲਦੀ, ਉਨਾ ਚਿਰ ਉਹ ਧਰਨਾ ਜਾਰੀ ਰੱਖਣਗੇ।
ਹਾਂਜੀ, ਅੱਜ ਧਰਨਾ ਬਾਹਰ ਲਾਇਆ ਵਾ ਸਿਵਲ ਹਸਪੀਟਲ ਦੇ।
ਸਰ, ਸਾਡੇ 4 ਮਹੀਨੇ ਹੋ ਗਏ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਪੂਰਾ ਹੋ ਗਿਆ, ਸਾਨੂੰ ਸੈਲਰੀ ਨਹੀਂ ਆ ਰਹੀ ਪਿੱਛੇ। ਕੰਮ ਆਪਾਂ ਪੂਰਾ ਟੋਟਲੀ ਜਿੱਦਾਂ ਜੋ ਕਹਿੰਦੇ ਕਰੀਦਾ ਆ ਜੀ, ਸੈਲਰੀ ਨਹੀਂ ਆ ਰਹੀ ਹੈਗੀ, ਇਸ ਕਰਕੇ ਪਰੇਸ਼ਾਨ ਆ ਜੀ ਸਾਰੇ ਇਸ ਕਰਕੇ।
ਕਿੰਨੀ ਦੇਰ ਤੋਂ ਪਰੇਸ਼ਾਨ ਆ?
ਸਰ, ਜਨਵਰੀ 4 ਮਹੀਨੇ ਤੋਂ ਜੀ, ਚੌਥਾ ਮਹੀਨਾ ਵੀ ਪੂਰਾ ਹੋ ਗਿਆ ਜੀ।
ਚਾਰ।
ਕੱਲ੍ਹ ਪਹਿਲੀ ਤਰੀਕ ਹੈ, ਸੈਲਰੀਆਂ ਅਜੇ ਤੱਕ ਨਹੀਂ ਆਈਆਂ ਜੀ।
ਹਾਂਜੀ, ਅਤੇ ਕੋਈ ਗੱਲਬਾਤ ਨਹੀਂ ਹੋਈ ਤੁਹਾਡੀ ਡਾਕਟਰ?
ਸਰ, ਅਸੀਂ ਕਹੀਦਾ ਆ, ਜਿੱਦਾਂ ਠੇਕੇਦਾਰ ਨੂੰ ਕਹੀਦਾ, ਕਹਿੰਦੇ ਆ ਪਿੱਛੋਂ ਅਕਾਊਂਟ ਬੰਦ ਆ ਸਾਡੇ, ਆਹ ਹੋ ਗਿਆ, ਅੱਜ ਸਾਈਨ ਨਹੀਂ ਕਿਸੇ ਨੇ ਕੀਤੇ।
ਹਾਂ,
ਬਸ ਇਹੀ ਰੋਜ਼ ਰੋਜ਼ ਸਰ ਇਹੀ ਬਹਾਨੇ ਕਰਕੇ ਅਸੀਂ ਅੱਕ ਕੇ ਅੱਜ ਅਸੀਂ ਬੈਠ ਗਏ ਹਾਂ।
ਅਤੇ ਠੇਕੇਦਾਰ ਦਾ ਨਾਂ ਕੀ ਹੈ ਜੀ?
ਠੇਕੇਦਾਰ ਦਾ ਨਾਮ ਸਰਬਜੀਤ ਆ ਜੀ।
ਕੰਮ ਤੁਸੀਂ ਸਰਬਜੀਤ, ਅਤੇ ਉਹਨਾਂ ਨਾਲ ਨਹੀਂ ਤੁਹਾਡੀ ਕੋਈ ਗੱਲਬਾਤ ਹੋਈ?
ਹਾਂਜੀ। ਸਰ, ਹੁੰਦੀ ਅਸੀਂ ਉਹਨਾਂ ਨੂੰ ਰੋਜ਼ ਪੁੱਛੀਦਾ, ਸਾਨੂੰ ਕਹਿੰਦੇ ਅੱਜ ਸਾਈਨ ਨਹੀਂ ਕੀਤਾ ਮੈਡਮ ਨੇ, ਅੱਜ ਪਿੱਛੋਂ ਨਹੀਂ ਆਇਆ ਜਾਂ ਕੁਛ ਵੀ ਸਰ ਇੱਦਾਂ ਕਹਿੰਦੇ ਆ ਜੀ। ਅਤੇ ਇਹ ਦੇ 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 ਸਰ 4-4 ਮਹੀਨੇ ਹੋ ਗਏ ਜੀ। ਹੁਣ ਬੱਚੇ ਛੋਟੇ ਛੱਡ ਕੇ ਆਈਦੇ ਆ, ਝਾੜੂ ਪੋਚੇ ਲਈ ਜੋ ਵੀ ਕਹਿੰਦਾ ਕਰੀਦੇ ਆ, ਪਰ ਸਰ ਜਦੋਂ ਟਾਈਮ ਸਿਰ ਸੈਲਰੀ ਨਹੀਂ ਮਿਲਣੀ ਤਾਂ ਬੰਦਾ ਕੀ ਕਰੇ ਜੀ।
ਧਰਨਾ ਜਿਹੜਾ ਤੁਸੀਂ ਲਾਇਆ ਅਣਮਿੱਥੇ ਸਮੇਂ ਲਈ ਆ ਜਾਂ
ਸਰ, ਜਿੰਨ ਤੱਕ ਸਾਡੀਆਂ ਸੈਲਰੀਆਂ ਨਹੀਂ ਆਉਂਦੀਆਂ 4 ਮਹੀਨੇ, ਉਦੋਂ ਤੱਕ ਸਾਡੇ ਇੱਦਾਂ ਹੀ ਆ ਜੀ, ਅਸੀਂ ਬੈਠੇ ਰਵਾਂਗੇ।
ਉਧਰ ਧਰਨੇ ਦੀ ਸੂਚਨਾ ਮਿਲਦੇ ਸਾਰ ਹੀ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਲੈਂਬਰਰਾਮ ਅਤੇ ਕਾਰਜਕਾਰੀ ਐਸਐਮਓ ਡਾਕਟਰ ਰਜੇਸ਼ ਚੰਦਰ ਵੀ ਧਰਨੇ ਵਾਲੀ ਜਗ੍ਹਾ ਤੇ ਪਹੁੰਚੇ ਤੇ ਧਰਨਾਕਾਰੀਆਂ ਨਾਲ ਗੱਲਬਾਤ ਕੀਤੀ। ਇਸ ਮੌਕੇ ਡਾਕਟਰ ਰਜੇਸ਼ ਚੰਦਰ ਨੇ ਦੱਸਿਆ ਕਿ ਜਿਸ ਬੈਂਕ ਦੇ ਖਾਤਿਆਂ ਵਿੱਚ ਇਹਨਾਂ ਮੁਲਾਜ਼ਮਾਂ ਦੀ ਤਨਖਾਹ ਆਉਂਦੀ ਹੈ, ਉਸ ਬੈਂਕ ਵੱਲੋਂ ਕੋਈ ਸਮੱਸਿਆ ਆ ਰਹੀ ਸੀ, ਜਿਸ ਕਾਰਨ ਉਹਨਾਂ ਬੈਂਕ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ ਤੇ ਜਲਦ ਹੀ ਇਹਨਾਂ ਮੁਲਾਜ਼ਮਾਂ ਦੇ ਖਾਤਿਆਂ ਵਿੱਚ ਤਨਖਾਹ ਪਾ ਦਿੱਤੀ ਜਾਵੇਗੀ।
ਨਾ ਲੱਗਾ ਕੀ?
ਇਹ ਵਰਕਰ ਦੀ ਥੋੜ੍ਹੀ ਜਿਹੀ ਤਨਖਾਹ ਦੇ ਕਰਕੇ ਆ, ਬੈਂਕ ਦੇ ਵਿੱਚ ਥੋੜ੍ਹੀ ਪ੍ਰੋਬਲਮ ਆ ਰਹੀ ਸੀਗੀ, ਪ੍ਰੋਸੈਸ ਨਹੀਂ ਹੋ ਪਾ ਰਿਹਾ ਸੀਗਾ। ਹੁਣ ਮੈਂ ਅੱਜ ਜਾ ਕੇ ਆਇਆ ਆਪਣਾ HDFC bank, ਉਹ ਕਹਿੰਦੇ ਅੱਜ ਸਾਰਾ ਪ੍ਰੋਸੈਸ ਹੋ ਜਾਏਗਾ ਜੀ ਪ੍ਰੋਪਰ।
ਸਰ, ਬੜੀ ਹੈ ਨਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ, ਹੁੰਦਾ ਹੀ, ਤਨਖਾਹ ਨਾ ਮਿਲੇ ਬੰਦਾ ਪਰੇਸ਼ਾਨ ਤਾਂ ਹੁੰਦਾ ਹੀ।
ਅਤੇ ਕੀ ਫਿਰ ਇਹਨਾਂ ਨੂੰ ਤੁਸੀਂ ਭਰੋਸਾ
ਅੱਜ HDFC ਵਾਲਿਆਂ ਕੋਲ ਜਾ ਕੇ ਆਇਆ, ਉਹ ਕਹਿੰਦੇ ਅੱਜ ਅਸੀਂ ਰਿਲੀਜ਼ ਕਰ ਦੇਣੀ ਪੇ।
ਹੋ ਜਾਊਗਾ ਇਹਨਾਂ ਦਾ?
ਮੋਸਟ ਪ੍ਰੋਬਬਲੀ ਹੋ ਜਾਏਗਾ ਜੀ।
ਸਿਵਲ ਹਸਪਤਾਲ ਫਗਵਾੜਾ ਵਿਖੇ ਠੇਕੇ ਤੇ ਕੰਮ ਕਰਨ ਵਾਲੇ ਮੁਲਾਜ਼ਮਾਂ ਨੇ ਪਿਛਲੇ 4 ਮਹੀਨੇ ਤੋਂ ਤਨਖਾਹ ਨਾ ਮਿਲਣ ਦੇ ਰੋਸ ਵਜੋਂ ਹਸਪਤਾਲ ਵਿਖੇ ਰੋਸ ਪ੍ਰਦਰਸ਼ਨ ਕਰਦਿਆਂ ਧਰਨਾ ਲਗਾਇਆ ਤੇ ਠੇਕੇਦਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਗੱਲਬਾਤ ਕਰਦਿਆਂ ਸੁਖਵਿੰਦਰ ਕੌਰ ਨੇ ਦੱਸਿਆ ਕਿ ਉਹ ਹਸਪਤਾਲ ਵਿਖੇ ਠੇਕੇ ਤੇ ਕੰਮ ਕਰਦੇ ਨੇ ਤੇ ਠੇਕੇਦਾਰ ਵੱਲੋਂ ਪਿਛਲੇ 4 ਮਹੀਨਿਆਂ ਤੋਂ ਤਨਖਾਹ ਨਹੀਂ ਦਿੱਤੀ ਗਈ, ਜਿਸ ਕਾਰਨ ਉਹਨਾਂ ਨੂੰ ਘਰ ਚਲਾਉਣ ਵਿੱਚ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਨ੍ਹਾਂ ਆਖਿਆ ਕਿ ਜਦੋਂ ਉਹ ਤਨਖਾਹ ਸੰਬੰਧੀ ਕੋਈ ਗੱਲਬਾਤ ਕਰਦੇ ਹਨ ਤਾਂ ਅੱਗਿਓਂ ਠੇਕੇਦਾਰ ਕੋਈ ਨਾ ਕੋਈ ਬਹਾਨਾ ਲਗਾ ਦਿੰਦਾ ਹੈ। ਉਨ੍ਹਾਂ ਕਿਹਾ ਕਿ ਜਦ ਤੱਕ ਉਹਨਾਂ ਨੂੰ ਤਨਖਾਹ ਨਹੀਂ ਮਿਲਦੀ, ਉਨਾ ਚਿਰ ਉਹ ਧਰਨਾ ਜਾਰੀ ਰੱਖਣਗੇ।
ਉਧਰ ਧਰਨੇ ਦੀ ਸੂਚਨਾ ਮਿਲਦੇ ਸਾਰ ਹੀ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਲੈਂਬਰਰਾਮ ਅਤੇ ਕਾਰਜਕਾਰੀ ਐਸਐਮਓ ਡਾਕਟਰ ਰਜੇਸ਼ ਚੰਦਰ ਵੀ ਧਰਨੇ ਵਾਲੀ ਜਗ੍ਹਾ ਤੇ ਪਹੁੰਚੇ ਤੇ ਧਰਨਾਕਾਰੀਆਂ ਨਾਲ ਗੱਲਬਾਤ ਕੀਤੀ। ਇਸ ਮੌਕੇ ਡਾਕਟਰ ਰਜੇਸ਼ ਚੰਦਰ ਨੇ ਦੱਸਿਆ ਕਿ ਜਿਸ ਬੈਂਕ ਦੇ ਖਾਤਿਆਂ ਵਿੱਚ ਇਹਨਾਂ ਮੁਲਾਜ਼ਮਾਂ ਦੀ ਤਨਖਾਹ ਆਉਂਦੀ ਹੈ, ਉਸ ਬੈਂਕ ਵੱਲੋਂ ਕੋਈ ਸਮੱਸਿਆ ਆ ਰਹੀ ਸੀ, ਜਿਸ ਕਾਰਨ ਉਹਨਾਂ ਬੈਂਕ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ ਤੇ ਜਲਦ ਹੀ ਇਹਨਾਂ ਮੁਲਾਜ਼ਮਾਂ ਦੇ ਖਾਤਿਆਂ ਵਿੱਚ ਤਨਖਾਹ ਪਾ ਦਿੱਤੀ ਜਾਵੇਗੀ।